ਹਾਂਜੀ ਦੋਸਤੋ, ਅਸੀਂ ਦੁਬਈ ਮਾਲ ਦੇ ਵਿੱਚੋਂ ਜਦੋਂ ਐਗਜ਼ਿਟ ਕੀਤਾ, ਬਾਹਰ ਤੁਰੇ ਤੇ ਮੈਟਰੋ ਸਟੇਸ਼ਨ ਨੂੰ ਜਦੋਂ ਪੁਲ ਜਾਂਦਾ ਹੈ ਤੇ ਪੁਲ ਬਹੁਤ ਹੀ ਲੰਮਾ ਤੇ ਉਹਦੇ ਉੱਤੇ ਲਿਫਟ ਲੱਗੀ, ਲਿਫਟ ਦੇ ਉੱਪਰ ਹੀ ਖਲੋ ਕੇ ਅਸੀਂ ਤੁਰੇ ਆਉਂਦੇ ਹਾਂ। ਤੇ ਯਾਨੀ ਕਿ ਪ੍ਰਬੰਧ ਇੰਨੇ ਕੁ ਜ਼ਿਆਦੇ ਆ ਨਾ ਇੱਥੇ ਵੀ ਕਹਿਣ ਦੀਆਂ ਜਿੱਦਾਂ ਮਤਲਬ ਕਿ ਕੋਈ ਜ਼ਿਕਰ ਨਹੀਂ ਕਰ ਸਕਦੇ, ਇੰਨੇ ਪ੍ਰਬੰਧ ਆ ਇੱਥੇ। ਇਹ ਸਾਰਾ ਬੁਰਜ ਖਲੀਫਾ ਮਾਲ ਦੇ ਅੰਦਰ ਹੀ ਆ ਅਤੇ ਇਰਦ ਗਿਰਦ ਆ ਇਹ ਸਾਰੀ ਲੋਕੇਸ਼ਨ, ਤੇ ਬਹੁਤ ਸੋਹਣਾ ਵਿਊ ਬਣਾਇਆ ਗਿਆ ਅਤੇ ਲਾਈਵ ਦੇਖਣ ਦਾ ਬਹੁਤ ਆਨੰਦ ਆ ਵੀ ਵੀਡੀਓ ਦੇ ਵਿੱਚ ਕੁਝ ਉਹੋ ਜਿਹੀ ਗੱਲਬਾਤ ਨਹੀਂ ਲੱਗਦੀ ਜਿਹੜੀ ਲਾਈਵ ਦੇ ਵਿੱਚ ਆ। ਬਹੁਤ ਸੋਹਣਾ ਵਿਊ ਆ ਜੀ। ਅਸੀਂ ਆਏ ਹਾਂ ਜੀ ਬੁਰਜ ਖਲੀਫਾ ਮਾਲ ਦੇ ਅੰਦਰ। ਤੁਸੀਂ ਚਾਰ ਚੁਫੇਰੇ ਦੀ ਲੋਕੇਸ਼ਨ ਦੇਖ ਸਕਦੇ ਜੇ, ਸੇਮ ਹੀ ਦੁਬਈ ਮਾਲ ਦੇ ਵਾਂਗੂ ਹੀ ਆ ਅੰਦਰੋਂ। ਬਾਕੀ ਉੱਪਰੋਂ ਸਭ ਤੋਂ ਆਪਾਂ ਟੌਪ ਫਲੋਰ ਤੇ ਵੀ ਜਾ ਸਕਦੇ ਹਾਂ, ਉਹਦਾ ਪਤਾ ਕਰਦੇ ਹਾਂ। ਆਹ ਸਾਰਾ ਰੈਸਟੋਰੈਂਟ ਏਰੀਆ ਬੁਰਜ ਖਲੀਫਾ ਦੇ ਮਾਲ ਦੇ ਅੰਦਰ ਬੇਸਮੈਂਟ ਤੇ। ਇਹ ਜੀ ਸਾਰਾ ਰੈਸਟੋਰੈਂਟ ਏਰੀਆ, ਲੋਕ ਬਹੁਤ ਹੀ ਇੱਥੇ ਆ ਕੇ ਖਾ ਰਹੇ ਨੇ ਸਾਰਾ ਕੁਛ। ਹਾਂਜੀ, ਤੁਸੀਂ ਦੇਖ ਸਕਦੇ ਜੇ। ਤੁਸੀਂ ਦੇਖ ਸਕਦੇ ਜੇ ਬੁਰਜ ਖਲੀਫਾ ਦੇ ਨਜ਼ਾਰੇ। ਇਹ ਆ ਜੀ ਬੁਰਜ ਖਲੀਫਾ। ਹਾਂਜੀ, ਇਹ ਆ ਜੀ ਪਿੱਛੇ ਮੇਰੇ ਬੁਰਜ ਖਲੀਫਾ ਮਾਲ। ਇਹ ਆ ਕਿ ਬੁਰਜ ਖਲੀਫਾ ਦਾ ਇਰਦ ਗਿਰਦ ਦੇ ਨਜ਼ਾਰੇ ਆ ਜੀ। ਸਵੀਮਿੰਗ ਪੂਲ ਬਹੁਤ ਸੋਹਣਾ ਬਣਾਇਆ।
ਦੇਖੋ, ਪਾਣੀ ਦੇ ਕਿਨਾਰੇ ਬਿਲਡਿੰਗਾਂ ਕਿੰਨੀਆਂ ਸੋਹਣੀਆਂ ਲੱਗ ਰਹੀਆਂ। ਇਹ ਸਾਰੀਆਂ ਪਾਣੀ ਦੇ ਕੰਢੇ ਦੇ ਆ ਅਤੇ ਇਹ ਸਵੀਮਿੰਗ ਪੂਲ ਆ ਸਾਰਾ, ਬਹੁਤ ਸੁੰਦਰ ਬਣਾਇਆ। ਤੇ ਅੰਦਰ ਦੀ ਲੋਕੇਸ਼ਨ ਤੁਸੀਂ ਦੇਖ ਸਕਦੇ ਹੋ, ਅੰਦਰ ਮਾਲ ਆ ਸਾਰੇ। ਤੇ ਦੋਸਤੋ, ਅੰਦਰ ਸਾਰੇ ਏਸੀ ਹਾਲ ਆ, ਜਿੱਧਰ ਵੀ ਤੁਸੀਂ ਜਾਓਗੇ ਏਸੀ ਏਸੀ ਆ। ਪਰ ਬਾਹਰ ਆ ਕੇ ਨਾ ਤੇ ਇੰਨੀ ਕੁ ਜ਼ਿਆਦਾ ਗਰਮੀ ਆ ਨਾ ਵੀ ਇਹ ਵੈਸੇ ਘੁੰਮਣ ਦਾ ਸਹੀ ਟਾਈਮ ਨਹੀਂ ਆ। ਸਹੀ ਟਾਈਮ ਉਹ ਨਵੰਬਰ, ਦਸੰਬਰ ਆ, ਜਨਵਰੀ, ਵੀ ਇੱਥੇ ਵੀ ਥੋੜ੍ਹੀ ਜਿਹੀ ਗਰਮੀ ਤੋਂ ਰਾਹਤ ਮਿਲਦੀ, ਉਦੋਂ ਥੋੜ੍ਹੀ ਸਰਦੀ ਦਾ ਮੌਸਮ ਆ ਜਾਂਦਾ। ਬਹੁਤ ਹੀ ਇਸ ਟਾਈਮ ਗਰਮੀ ਆ ਅਤੇ ਪਰ ਘੁੰਮਣ ਦਾ ਬਹੁਤ ਆਨੰਦ ਆ, ਆਨੰਦ ਸਰਦੀ 'ਚ ਆ। ਅਤੇ ਫੋਰਨਰ ਬਹੁਤ ਹੁੰਦਾ, ਕਈ ਕੰਟਰੀਆਂ ਦੇ ਵਿੱਚ ਬਰਫ਼ ਪੈਂਦੀ ਹੈ ਅਤੇ ਫਿਰ ਫੋਰਨਰ ਇੱਧਰ ਸ਼ਿਫਟ ਹੋ ਜਾਂਦਾ। ਜਦੋਂ ਬਰਫ਼ ਉੱਧਰੋਂ ਘੱਟ ਜਾਂਦੀ ਤਾਂ ਫਿਰ ਵਾਪਸ ਆਪੋ ਆਪਣੀਆਂ ਕੰਟਰੀਆਂ 'ਚ ਚਲ ਜਾਂਦੇ ਆ। ਅਤੇ ਆਨੰਦ ਹੀ ਵੱਖਰਾ, ਮੌਸਮ ਸਹੀ ਹੋਵੇ ਤਾਂ ਹੋਰ ਆਨੰਦ ਆ। ਇੱਦਾਂ ਗਰਮੀ ਤੋਂ ਥੋੜ੍ਹਾ ਜਿਹਾ ਫਿਰ ਆਖੀਦਾ ਕਿਸੇ ਹਾਲ 'ਚ ਜਾਂਦੇ ਹਾਂ, ਮੋਲ ਦੇ ਵਿੱਚ ਜਾਂਦੇ ਹਾਂ, ਇੰਨੀ ਗਰਮੀ ਆ, ਬਾਕੀ ਆਨੰਦ ਬਹੁਤ ਆ। ਅਤੇ ਜੋ ਬੁਰਜ ਖਲੀਫਾ ਵਾ, ਸ਼ਾਮ ਦੇ ਟਾਈਮ ਹੀ ਘੁੰਮਣ ਦਾ ਮਜ਼ਾ, ਕਿਉਂਕਿ ਸ਼ਾਮ ਨੂੰ ਸਾਰੀ ਬਿਲਡਿੰਗ ਜਗਮਗ ਜਗਮਗ ਕਰਦੀ ਆ। ਦਿਨੇ ਧੁੱਪ ਹੀ ਬਹੁਤ, ਗਰਮੀ ਬਹੁਤ ਹੁੰਦੀ ਹੈ। ਆਹ ਵੇਖੋ, ਟੋਟਲੀ ਲਾਗੇ ਏਰੀਆ ਸਾਰਾ ਕਿੰਨਾ ਸੁੰਦਰ ਲੱਗ ਰਿਹਾ। ਲਾਈਵ ਦੇਖਣ 'ਚ ਹੋਰ ਆਨੰਦ ਆ। ਤੁਸੀਂ ਦੇਖ ਸਕਦੇ ਹੋ। ਦੁਬਈ ਹੈ ਛੋਟੀ ਆ, ਪਰ ਪਾਪੂਲੇਸ਼ਨ ਬਹੁਤ ਹੈ ਇੱਥੇ। ਸਭ ਲੋਕ ਤੁਹਾਨੂੰ ਇੱਥੇ ਤੁਰਦੇ ਫਿਰਦੇ ਹੀ ਨਜ਼ਰ ਆਉਣਗੇ। ਸਿਟਿੰਗ ਬਹੁਤ ਘੱਟ ਬਣਾਈ ਹੈ ਨਾ ਅਤੇ ਬਿਲਡਿੰਗਾਂ ਹੀ ਬਿਲਡਿੰਗਾਂ ਹੀ ਨਜ਼ਰ ਆਉਣਗੀਆਂ।
ਉਧਰ ਪਾਣੀ ਨਿਕਲਦਾ, ਉਹ ਵੇਖੀਏ ਇਧਰ।
ਉਧਰੇ ਸੁੱਖ। ਹਾਂ।
ਆਂਦੇ ਨਾ ਬੁਰਜ ਖਲੀਫੇ ਦਾ ਰਾਤ ਨੂੰ ਹੀ ਵਧੀਆ।
ਹਾਂਜੀ ਦੋਸਤੋ, ਤੁਸੀਂ ਦੇਖ ਸਕਦੇ ਜੇ ਬੁਰਜ ਖਲੀਫਾ, ਬੁਰਜ ਖਲੀਫੇ ਦੇ ਵਿੱਚ ਲਾਈਟਾਂ ਜਗ ਚੁੱਕੀਆਂ ਨੇ ਅਤੇ ਬਹੁਤ ਹੀ ਲੋਕ ਇੱਥੇ ਵੇਖਣ। ਤੁਸੀਂ ਦੇਖ ਸਕਦੇ ਜੇ ਅਲੌਕਿਕ ਨਜ਼ਾਰਾ ਬੁਰਜ ਖਲੀਫੇ ਦਾ।
ਤੁਸੀਂ ਪਾਣੀ ਦਾ ਦੇਖ ਸਕਦੇ ਜੇ ਨਜ਼ਾਰਾ। ਬੁਰਜ ਖਲੀਫੇ ਦੇ ਨਾਲ ਹੀ ਜਿਹੜੀ ਬੀਚ ਆ, ਉਸ ਤੋਂ ਪਾਣੀ ਫੁਵਾਰੇ ਮਾਰ ਰਿਹਾ ਬਹੁਤ ਸੋਹਣੇ। ਹਾਂਜੀ ਦੋਸਤੋ, ਇਹ ਸਾਰਾ ਦਿਨ ਦਾ ਵਿਊ ਆ। ਦਿਨ ਦਾ ਵਿਊ ਵੀ ਬਹੁਤ ਸੁੰਦਰ ਆਉਂਦਾ। ਬਾਅਦ 'ਚ ਜਦੋਂ ਨਾਈਟ ਹੋ ਜਾਂਦੀ ਹੈ ਨਾ, ਉਦੋਂ ਲਾਈਟਿੰਗ ਬਹੁਤ ਤੰਗ ਕਰਦੀ ਆ ਅਤੇ ਕਈ ਸਰਚ ਲਾਈਟਾਂ ਤਿੱਖੀਆਂ ਜਿਹੀਆਂ ਲੱਗੀਆਂ ਹੁੰਦੀਆਂ ਨਾ। ਅਤੇ ਆਹ ਸਾਰਾ ਅਤੇ ਬਾਕੀ ਇੱਧਰ ਬੁਰਜ ਖਲੀਫੇ ਵੱਲ ਨੂੰ ਇੱਧਰ ਨੂੰ ਧੁੱਪ ਸੀ, ਸੂਰਜ ਇਹਦੇ ਵਾਲੀ ਸਾਈਡ ਹੀ, ਤਦ ਵੀਡੀਓ ਸਹੀ ਨਹੀਂ ਆ ਰਹੀ। ਬਾਕੀ ਵਿਊ ਬਹੁਤ ਸੋਹਣਾ ਵਾ ਅਤੇ ਕਾਫੀ ਚਲੋ ਅਸੀਂ ਫਨ ਕੀਤਾ, ਕਾਫੀ ਇੰਜੋਏ ਕੀਤਾ, ਆਨੰਦ ਹੀ ਵੱਖਰਾ, ਕਿਉਂਕਿ ਇੱਥੇ ਕਿਤੇ ਵੀ ਆਪਾਂ ਨਵੀਂ ਥਾਂ 'ਤੇ ਜਾਂਦੇ ਹਾਂ ਅਤੇ ਆਪਾਂ ਨੂੰ ਹਰ ਇੱਕ ਚੀਜ਼ ਬੜੀ ਵਧੀਆ ਲੱਗਦੀ ਵੀ ਜਿੱਦਾਂ ਫੋਰਨ ਦੀ ਚੀਜ਼ ਹੈ ਨਾ। ਅਤੇ ਅਸੀਂ ਵੇਖ ਕੇ ਬਹੁਤ ਹੀ ਬਾਗੋ ਬਾਗ ਹੋਏ। ਤੁਸੀਂ ਇਰਦ ਗਿਰਦ ਦੀ ਲੋਕੇਸ਼ਨ ਦੇਖ ਸਕਦੇ ਹੋ ਸਾਰੀ ਅਤੇ ਫੋਰਨਰ ਵੀ ਕਾਫੀ ਇੱਥੇ ਆਇਆ, ਵੱਖ ਵੱਖ ਕੰਟਰੀਆਂ ਤੋਂ ਸਾਰੇ ਆਉਂਦੇ ਆ ਅਤੇ ਆ ਕੇ ਦਰਸ਼ਨ ਕਰਦੇ। ਹਾਂਜੀ ਦੋਸਤੋ, ਤੁਸੀਂ ਦੇਖ ਸਕਦੇ ਜੇ ਬੁਰਜ ਖਲੀਫਾ, ਬੁਰਜ ਖਲੀਫੇ ਦੇ ਵਿੱਚ ਲਾਈਟਾਂ ਜਗ ਚੁੱਕੀਆਂ ਨੇ ਅਤੇ ਬਹੁਤ ਹੀ ਲੋਕ ਇੱਥੇ ਵੇਖਣ।
ਤੁਸੀਂ ਦੇਖ ਸਕਦੇ ਜੇ ਅਲੌਕਿਕ ਨਜ਼ਾਰਾ ਬੁਰਜ ਖਲੀਫੇ ਦਾ। ਹਾਂਜੀ, ਇਹ ਰੋਡਾਂ ਦੇ ਉੱਤੇ ਫਲਾਈਓਵਰ ਆ ਤੇ ਫਲਾਈਓਵਰ ਆਪੇ ਤੁਰਿਆ ਜਾਂਦਾ।